ਤੇ ਜਿੱਦਾਂ ਚੌੜੇ ਦਾ ਪ੍ਰੋਗਰਾਮ ਮੈਂ ਸੁਣਿਆ ਸੀ ਤੇ ਇਹਦੇ ਬਾਰੇ ਨੋਟ ਕੀਤਾ ਸੀ, ਤੇ ਜਿੱਦਾਂ ਚੌੜਾ ਕਹਿ ਰਿਹਾ ਸੀ ਕਿ ਦੂਸਰਾ ਜਰਨਲ ਸੁਬੇਗ ਸਿੰਘ ਨੇ ਹਥਿਆਰ ਮਤਲਬ 1971 ਦੀ ਜੰਗ 'ਚੋਂ ਚੋਰੀ ਕਰ ਲਵੇ, ਚੋਰੀ ਕਰ ਲਏ। ਤੇ ਇਹਨਾਂ ਨੂੰ ਕੋਈ ਜੇ ਪੜ੍ਹਿਆ ਲਿਖਿਆ ਬੰਦਾ ਚੌੜੇ ਨੂੰ ਪੁੱਛੇ ਵੀ ਏਜੰਸੀਆਂ ਐਡੀਆਂ ਬੇਵਕੂਫ ਹੈ ਵੀ ਜਿਹੜਾ ਮੰਨ ਲਓ ਵੀ ਇੱਕ ਆਰਮੀ ਦੇ ਲਈ, ਜਿਹੜਾ ਬੰਦਾ ਇੱਕ ਦੇਸ਼ ਦੇ ਲਈ ਜਸੂਸ ਬਣ ਕੇ ਬੰਗਲਾਦੇਸ਼ ਦੇ ਵਿੱਚ ਜਾ ਸਕਦਾ, ਉਹਨਾਂ ਦੀ ਜਸੂਸੀ ਕਰ ਸਕਦਾ ਹੈ। ਇੱਕ ਇੰਡੀਆ ਇੱਕ ਐਡਾ ਵੱਡਾ ਡੈਮੋਕ੍ਰੇਸੀ ਦੇਸ਼ ਆ, ਜਿਹਦੇ ਵਿੱਚ ਉਹਨੂੰ ਨਾ ਜਰਨਲ ਨਿਯੁਕਤ ਕੀਤਾ ਹੋਇਆ ਹੈ। ਉਹ ਬੰਦਾ ਇੱਕ ਜੰਗ ਦੇ ਵਿੱਚੋਂ ਇੱਕ ਜਿੰਨੇ ਮਰਜ਼ੀ ਟਰੱਕਾਂ ਦੇ ਟਰੱਕ ਭਰ ਕੇ ਵੱਡੇ ਵੱਡੇ ਹਥਿਆਰ ਕਰਕੇ ਚੋਰੀ ਲੈ ਗਿਆ ਤੇ ਉਹਨਾਂ ਤੇ ਕੋਈ CBI ਜਾਂਚ ਨਹੀਂ ਹੋਈ, ਉਹਨਾਂ ਤੇ ਕੋਈ ਕੇਸ ਨਹੀਂ ਕੀਤਾ ਉਹਨਾਂ ਨੇ।
ਨਹੀਂ ਨਹੀਂ, ਇੱਕ ਹੋਰ ਸਿਨਾਰੀਓ ਵੀ ਆ ਨਾ।
ਹਾਂਜੀ ਹਾਂਜੀ।
ਉਹ ਇਹ ਆ ਵੀ 71 ਦੀ ਜੰਗ 'ਚ ਸਰਕਾਰ ਦੀ ਸਲਾਹ ਦੇ ਨਾਲ ਕੁਝ ਹਥਿਆਰ ਸੀਗੇ ਜਿਹੜੇ ਪਾਕਿਸਤਾਨ ਦੇ ਜਾਂ ਇਹਨਾਂ ਦੇ ਸੀਗੇ।
ਹਾਂਜੀ।
ਉਹ ਹਥਿਆਰ ਜਦੋਂ ਜੰਗ ਖਤਮ ਹੋ ਗਈ ਤੇ ਉਹਨਾਂ ਨੇ ਉਹ ਪੇਪਰਾਂ 'ਚ ਸ਼ੋਅ ਨਹੀਂ ਕੀਤੇ।
ਅੱਛਾ ਜੀ।
ਉਹ ਕਿਸੇ ਵੇਅਰ ਹਾਊਸ ਵਿੱਚ, ਕਿਸੇ ਸਟੋਰ ਵਿੱਚ ਰੱਖ ਦਿੱਤੇ।
ਠੀਕ ਹੈ ਜੀ।
ਅਗਲਿਆਂ ਨੇ ਪਲਾਨ ਬਣਾ ਲਏ ਵੀ ਭਲਕੇ ਨੂੰ ਜੇ ਕਿਸੇ ਦੇ ਸਿਰ ਪਾ ਕੇ,
ਹਾਂਜੀ,
ਜੇ ਕੋਈ ਸਿਵਲ ਕੋਈ ਆਪਣੀ ਲੜਾਈ ਕਿਸੇ ਇਦਾਂ ਦੀ ਜਗ੍ਹਾ ਤੇ ਲੋੜ ਪਈ ਤਾਂ ਇਹਨਾਂ ਨੂੰ ਵਰਤਾਂਗੇ।
ਅੱਛਾ ਜੀ, ਠੀਕ ਹੈ ਜੀ।
ਹੁਣ ਜਦੋਂ ਅਗਲਿਆਂ ਨੂੰ ਲੋੜ ਪਈ ਵੀ ਭਾਈ ਇਹ ਬੰਦੇ ਹੋ ਗਏ ਬੇਕਾਬੂ।
ਹਾਂਜੀ ਹਾਂਜੀ।
ਇਹ ਤਾਂ ਸੁਣਦੇ ਨਹੀਂ।
ਹਾਂਜੀ ਹਾਂਜੀ।
ਇਹਨਾਂ ਦੇ ਜਾਣੀ ਹੁਣ ਜੇ ਪੁਲਿਸ ਭੇਜੀ, ਪੁਲਿਸ ਦੇ ਵਿੱਚ ਪੰਜਾਬ ਦੇ ਬੰਦੇ ਆ।
ਹਾਂਜੀ ਹਾਂਜੀ।
ਇਹਨਾਂ ਨੂੰ ਇੱਕ ਵਾਰੀ ਅਕਲ ਦੇਣੀ ਪੈਣੀ ਆ।
ਬਿਲਕੁਲ ਜੀ।
ਹੁਣ ਮਿਲਟਰੀ ਭੇਜਣੀ, ਮਿਲਟਰੀ ਕਿੱਦਾਂ ਭੇਜਣਗੇ ਅਗਲੇ?
ਹਾਂਜੀ, ਇਹ ਗੱਲ ਤੇ ਹੈ।
ਉਹਦੇ ਲਈ ਬਹਾਨਾ ਚਾਹੀਦਾ।
ਹਾਂਜੀ ਹਾਂਜੀ, ਬਿਲਕੁਲ।
ਹੁਣ ਬਹਾਨਾ,
ਚਲੋ ਬਹਾਨਾ ਤੇ ਨਾ ਭਾਜੀ ਬੜੇ ਚਿਰ ਤੋਂ ਇਹਨਾਂ ਕ੍ਰੀਏਟ ਕੀਤੀ ਬੈਠੇ ਸੀ ਉਹ ਸਾਰਾ।
ਜਿਹੜਾ ਬਹਾਨਾ ਆ, ਉਹ ਵਿਰੋਧੀ ਨੂੰ ਕਿੱਦਾਂ ਕਹਿ ਸਕਦੀ ਸਰਕਾਰ ਪਈ ਭਾਈ ਤੂੰ ਇਦਾਂ ਦਾ ਕੰਮ ਕਰ ਦੇ, ਫੇਰ ਸਾਨੂੰ ਬਹਾਨਾ ਮਿਲ ਜਾਊਗਾ? ਇਦਾਂ ਥੋੜ੍ਹਾ ਹੋ ਸਕਦਾ।
ਬਿਲਕੁਲ ਜੀ, ਬਿਲਕੁਲ।
ਫੇਰ ਅਗਲੇ ਸੋਚਦੇ ਆ ਵੀ ਨਹੀਂ, ਕੋਈ ਆਪਣਾ ਬੰਦਾ ਹੋਵੇ ਜਿਹੜਾ ਅੰਦਰ ਜਾ ਕੇ ਉਹਨਾਂ ਤੋਂ ਇਦਾਂ ਦੇ ਕੰਮ ਕਰਵਾ ਦੇਵੇ ਜਿਹਦੇ ਨਾਲ ਦੁਨੀਆ ਨੂੰ ਲੱਗੇ ਵੀ ਵਾਕਿਆ ਹੀ ਛਿੱਤਰ ਦੇ ਜਾ ਰਿਹਾ ਹੈ।
ਬਿਲਕੁਲ ਜੀ, ਬਿਲਕੁਲ।
ਉਸ ਵੇਲੇ ਉਹਨਾਂ ਨੇ ਅਗਲੇ ਨੂੰ ਨਾਲੇ ਸੁਬੇਗ ਸਿੰਘ ਨੂੰ ਭੇਜਿਆ, ਨਾਲੇ ਉਹ ਜਿਹੜੇ ਹਥਿਆਰ ਸੀ ਉਹ ਅਗਲਿਆਂ ਨੂੰ ਕਿਹਾ ਵੀ ਭਾਈ ਜਿਹੜੇ ਉਦੋਂ ਦੇ ਸਰਕਾਰੀ ਰਿਕਾਰਡ ਵਿੱਚ ਹੈ ਨਹੀਂ, ਕਿਉਂਕਿ ਜੇ ਸਰਕਾਰ ਦੇ ਕਿਸੇ ਸਟੋਰ ਵਿੱਚੋਂ ਕਿਸੇ ਜਗ੍ਹਾ ਤੋਂ ਹਥਿਆਰ ਕੱਢੇ,
ਹਾਂਜੀ,
ਭਲਕੇ ਨੂੰ ਸਰਕਾਰ ਬਦਲ ਗਈ, ਕੋਈ ਮਿਲਟਰੀ ਵਾਲੇ ਬੰਦੇ ਨੇ ਕਰ ਦਿੱਤਾ, ਉਹ ਚੀਜ਼ ਦੀ ਛਾਣਬੀਣ ਹੋਈ, ਫੇਰ ਫਸਾਂਗੇ ਅਸੀਂ।
ਉਹੀ ਤਾਂ ਗੱਲ ਨਾ ਭਾਜੀ, ਸਰਕਾਰ ਤਾਂ ਇੱਕ ਖੋਖੇ ਤੱਕ ਦਾ ਮੁਲਾਜ਼ਮ ਭਲਾ ਨਿੱਕਾ ਜਿਹਾ ਸਿਪਾਹੀ ਹੋਵੇ, ਉਹਨੂੰ ਤੋਂ ਵੀ ਖੋਖੇ ਦਾ ਹਿਸਾਬ ਲੈਂਦੀ ਹੈ।
ਨਹੀਂ, ਮੈਂ ਕਹਿੰਦਾ ਇਹਨਾਂ ਨੇ ਪੈਰ ਕੁਹਾੜੇ ਮਾਰਨੇ ਆ ਆਉਣ ਵਾਲੇ ਸਮੇਂ ਲਈ, ਇਹਨਾਂ ਨੇ ਜਲੀਲ ਕਰਨਾ ਭਿੰਡਰਾਂਵਾਲੇ ਨੂੰ, ਸੁਬੇਗ ਸਿੰਘ ਨੂੰ।
ਹਾਂ, ਹਾਂਜੀ ਭਾਜੀ, ਹੋਣਾ ਸ਼ੁਰੂ ਹੋਏ ਨਾ, ਬਸ ਹੋਏ, ਮਤਲਬ ਤਕਰੀਬਨ ਤਕਰੀਬਨ ਇਹ ਕੰਮ ਚੱਲ ਪਿਆ ਹੌਲੀ ਹੌਲੀ। ਜਿਹੜੀ ਇਹਨਾਂ ਨੂੰ ਜਿਹੜਾ ਭਿੰਡਰਾਂਵਾਲੇ ਨੂੰ ਜਲੀਲ ਕਰਨਾ, ਉਹ ਆਉਣ ਵਾਲੀ ਪੀੜ੍ਹੀ ਦੇ ਸਾਹਮਣੇ ਇਹਨਾਂ ਜਲੀਲ ਹੋਣਾ ਵਾ ਬਹੁਤ ਜ਼ਿਆਦਾ।
ਨਹੀਂ, ਹੁਣ ਹੈ ਗੱਲਾਂ ਨੂੰ ਜਦੋਂ ਕਿਸੇ ਸਿਆਣੇ ਬੰਦਿਆਂ ਨੇ ਚੈਨਲ ਤੇ ਬਿਠਾ ਕੇ ਕੀਤਾ ਵੀ ਭਾਈ ਭਿੰਡਰਾਂਵਾਲੇ ਦੇ ਖਾਸ ਬੰਦੇ ਇਹ ਚੀਜ਼ ਨੂੰ ਕਬੂਲ ਕਰਦੇ ਆ।
ਹਾਂਜੀ ਹਾਂਜੀ, ਹੁਣ ਜੇ ਚੌੜੇ ਨੂੰ ਉਦਣ ਉਹ ਪੱਤਰਕਾਰੀ ਬਿਲਕੁਲ ਜਵਾਕ ਜਿਹਾ, ਜਿਹਨੂੰ ਮੂੰਹ ਧੋਣਾ ਨਹੀਂ ਆਉਂਦਾ, ਉਹਨੂੰ ਪੱਤਰਕਾਰ ਬਿਠਾਇਆ ਹੁੰਦਾ ਚੌੜੇ ਦੇ ਅੱਗੇ। ਜੇ ਪੱਤਰਕਾਰ ਚੌੜੇ ਨੂੰ ਪੁੱਛਦਾ ਵੀ ਜਿਹੜਾ ਬੰਦਾ ਦੇਸ਼ ਦੇ ਲਈ ਮਰਨ ਮਿਟਣ ਲਈ ਤਿਆਰ, 90,000 ਫੌਜੀਆਂ ਦੇ ਹਥਿਆਰ ਛੁਡਾ ਤੇ ਜਿਹਨੇ ਪਾਕਿਸਤਾਨ ਦੇ ਇੱਕ ਦੇਸ਼ ਜਿਹੜਾ ਵਿਰੋਧੀ ਦੇਸ਼ ਐਡਾ ਤਕੜਾ, ਜਿਹੜਾ ਨਿਊਕਲੀਅਰ ਪਾਵਰ ਵੀ ਕੰਟਰੀ ਆ, ਉਹਦੇ ਹੱਥ ਖੜੇ ਕਰਾਤੇ, ਉਹ ਬੰਦਾ ਆਪਦੇ ਦੇਸ਼ ਨਾਲ ਗੱਦਾਰੀ ਕਾਹਤੋਂ ਕਰੂਗਾ? ਤੇਰਾ ਸੱਕਾ ਭਰਾ ਤਾਂ ਉਹ ਬੰਦਾ ਜੇ ਦੇਸ਼ ਦੇ ਧਰਮ ਦੇ ਲਈ ਵੀ ਜੇ ਮਰ ਮਿਟਣਾ ਚਾਹੁੰਦਾ ਸੀ, ਜੇ ਉਹਨੇ ਦਰਬਾਰ ਸਾਹਿਬ ਕਰਕੇ ਵੀ ਗੱਦਾਰੀ ਕਰਨੀ ਸੀ, ਇਹ ਜਿੱਦਣ ਦਰਬਾਰ ਸਾਹਿਬ ਦਾ ਸਰਕਾਰ ਨੇ ਮਤਲਬ ਆਰਮੀ ਆ ਗਈ, ਉਸ ਤੋਂ 2-4 ਦਿਨ, ਜੂਨ ਤੋਂ 2-4 ਦਿਨ ਪਹਿਲਾਂ, 10 ਦਿਨ ਪਹਿਲਾਂ ਆਉਂਦਾ ਤਾਂ ਸਾਲ ਡੇਢ ਸਾਲ ਆ ਕੇ ਪਹਿਲਾਂ ਇਹਨਾਂ ਦੇ ਵਿੱਚ ਵੜ ਕੇ ਬੈਠਾ ਵਾ।
ਨਾਲੇ ਜੀ ਉਹ ਜਦੋਂ ਉਹ ਆਇਆ,
ਹਾਂਜੀ ਹਾਂਜੀ,
ਉਹ ਇਸ ਚੀਜ਼ ਦਾ ਗਵਾਹ ਸੀ ਵੀ ਇੰਦਰਾ ਗਾਂਧੀ ਨੇ, ਉਹਦੀ ਸਰਕਾਰ ਨੇ ਸੁਬੇਗ ਸਿੰਘ ਨੂੰ ਵਰਤ ਕੇ,
ਹਾਂਜੀ ਹਾਂਜੀ,
ਪਾਕਿਸਤਾਨ ਦੇ ਦੋ ਟੋਟੇ ਕਿੱਦਾਂ ਕਰਵਾਏ ਆ।
ਹਾਂਜੀ।
ਜਿਹੜੀ ਕਿ ਅੰਤਰਰਾਸ਼ਟਰੀ ਤੌਰ ਤੇ ਬਹੁਤ ਵੱਡੀ ਗੱਲ ਸੀ।
ਹਾਂਜੀ, ਬਿਲਕੁਲ ਜੀ।
ਮਤਲਬ ਵੀ ਇੰਦਰਾ ਗਾਂਧੀ ਨੇ ਸਾਰੀ ਦੁਨੀਆ ਨੂੰ ਸ਼ੋਅ ਇਹ ਕੀਤਾ ਸੀ ਵੀ ਜਿਹੜਾ ਉਹ ਪਾਕਿਸਤਾਨ ਆ, ਇੱਕ ਹਿੱਸਾ ਪੂਰਬੀ ਵਾਲਾ, ਉਹ ਦੂਜੇ ਟੋਟੇ ਤੇ, ਬੰਗਲਾਦੇਸ਼ ਵਾਲੇ ਹਿੱਸੇ ਤੇ ਅਤਿਆਚਾਰ ਕਰਦਾ ਆ।
ਹਾਂਜੀ।
ਸਾਨੂੰ ਮਦਦ ਕਰਨੀ ਪੈਣੀ ਆ।
ਹਾਂਜੀ।
ਪਲਾਨ ਇਹਦੀ ਪਹਿਲਾਂ ਬਣ ਗਈ ਹੋਈ ਸੀ ਅਟੈਕ ਕਰਨੇ ਦੀ।
ਹਾਂਜੀ।
ਪਰ ਜਦੋਂ ਇਹ ਚਾਹੁੰਦੀ ਸੀ ਅਟੈਕ ਕਰਨਾ, ਜਦੋਂ ਪਾਕਿਸਤਾਨ ਦੀ ਇਲੈਕਸ਼ਨ ਹੋਈ ਆ 70 ਦੇ ਐਂਡ 'ਚ,
ਹਾਂਜੀ,
ਜਦੋਂ ਇਹ ਕਹਿੰਦੀ ਸੀ ਵੀ ਹੁਣ ਮੌਕਾ ਆ, ਉਹ ਜਿੱਤੇ ਆ, ਉਹ ਦੂਜਿਆਂ ਨੇ ਮਿਲਟਰੀ ਲਾ ਕੇ ਉਹਨਾਂ ਤੇ ਅਤਿਆਚਾਰ ਕਰਦੇ, ਆਪਾਂ ਅਟੈਕ ਕਰਕੇ ਸਫਾਈ ਕਰ ਦਈਏ।
ਹਾਂਜੀ, ਬਿਲਕੁਲ ਜੀ।
ਅੱਛਾ, ਇਹਦੇ ਜਰਨੈਲ ਕਹਿੰਦੇ ਵੀ ਗੱਲ ਸੁਣ, ਇਹ ਅਪ੍ਰੈਲ ਦਾ ਮਹੀਨਾ, ਮੂਹਰੇ ਮੌਨਸੂਨ ਸਟਾਰਟ ਹੋਣੇ ਵਾਲੀਆਂ ਆ।
ਹਾਂਜੀ।
ਉੱਥੇ ਹੜ੍ਹ ਆਉਂਦੇ ਆ, ਉਹ ਠੀਕ ਨਹੀਂ, ਵੀ ਆਪਾਂ ਸਿਆਲ ਦਾ ਟਾਈਮ ਚੁਣਾਂਗੇ।
ਬਿਲਕੁਲ ਜੀ।
ਜਦੋਂ ਪਹਾੜਾਂ 'ਚ ਬਰਫ਼ ਜੰਮੀ ਹੋਊਗੀ, ਮੀਂਹ ਦੀ ਸੰਭਾਵਨਾ ਘੱਟ ਹੋਊਗੀ।
ਹਾਂਜੀ।
ਹੁਣ ਇਹਨੂੰ ਉਸ ਵੇਲੇ 10-11 ਮਹੀਨੇ ਮਿਲ ਗਏ। ਅੰਤਰਰਾਸ਼ਟਰੀ ਤੌਰ ਤੇ ਸਟੇਟਮੈਂਟਾਂ ਦੇ ਦੇ ਕੇ, ਦੇ ਦੇ ਕੇ ਇੰਨਾ ਕੁ ਇਰੀਟੇਟ ਕਰ ਦਿੱਤਾ ਪਾਕਿਸਤਾਨ ਨੂੰ।
ਹਾਂਜੀ।
ਸਬੱਬ ਨਾਲ ਹੀ, ਜਾਣੀ ਜਿਹੜਾ ਕੁ ਟਾਈਮ ਇਹ ਚਾਹੁੰਦੇ ਸੀ ਅਟੈਕ ਕਰਨ ਦਾ, ਉਹ ਤੋਂ ਪਹਿਲਾਂ ਉਹਨੇ ਪੰਗਾ ਛੇੜ ਲਿਆ।
ਬਿਲਕੁਲ ਜੀ।
ਹੁਣ ਇੰਦਰਾ ਗਾਂਧੀ ਤਾਂ ਸਾਰੀ ਦੁਨੀਆ ਨੂੰ ਇਹ ਸ਼ੋਅ ਕਰ ਰਹੀ ਆ ਵੀ ਡੈਮੋਕ੍ਰੇਟਿਕ ਤਰੀਕੇ ਨਾਲ ਇਲੈਕਸ਼ਨ ਹੋਈ ਆ।
ਬਿਲਕੁਲ।
ਬੰਗਲਾਦੇਸ਼ ਵਾਲਾ ਹਿੱਸਾ ਜਿਹੜਾ ਆ, ਉਹ ਇਲੈਕਸ਼ਨ ਜਿੱਤ ਗਿਆ।
ਹਾਂਜੀ।
ਉਹਨਾਂ ਨੂੰ ਦੇਸ਼ ਦਾ ਕੰਟਰੋਲ ਕਰਨ ਦੀ ਬਜਾਏ ਦੂਜਿਆਂ ਨੇ ਮਿਲਟਰੀ ਰੂਲ ਲਾ ਕੇ ਕੰਟਰੋਲ ਆਪਣੇ ਹੱਥ 'ਚ ਲੈ ਕੇ ਅਟੈਕ ਕਰ ਦਿੱਤਾ ਤੇ ਅਸੀਂ ਉਹਦੀ ਮਦਦ ਲਈ ਗਏ ਆ।
ਹਾਂਜੀ, ਬਿਲਕੁਲ ਜੀ।
ਦੁਨੀਆ ਨੂੰ ਇਹ ਦੱਸਦੀ ਆ, ਜਦ ਕਿ ਸੁਬੇਗ ਸਿੰਘ ਇਸ ਗੱਲ ਦਾ ਗਵਾਹ ਸੀ ਵੀ ਇਦਾਂ ਨਹੀਂ ਹੋਇਆ।
ਹਾਂਜੀ।
ਇਹਨੇ 2-3 ਸਾਲ ਪਹਿਲਾਂ ਪਲਾਨ ਕਰ ਲਈ ਸੀ, ਸਾਨੂੰ ਅੰਦਰ ਭੇਜਿਆ ਇਹਨੇ ਕੰਟਰੀ ਦੇ।
ਉਹੀ ਤਾਂ ਗੱਲ, ਇਹ ਨਾਲੇ ਇਹ ਗੱਲਾਂ ਜਨਤਕ ਹੋਈਆਂ ਪਈਆਂ ਵੀ ਉੱਥੋਂ ਤੱਕ ਜਨਰਲ ਸੁਬੇਗ ਸਿੰਘ ਹੋਣੀ ਪਹਿਲਾਂ ਗਏ ਹੋਏ ਆ।
ਨਹੀਂ ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦੂਜੇ ਪਾਸੇ ਹਾਂਜੀ ਭਾਜੀ।
ਸੁਬੇਗ ਸਿੰਘ ਇਸ ਗੱਲ ਦਾ ਗਵਾਹ ਸੀ ਵੀ ਇਦਾਂ ਨਹੀਂ ਵਾਪਰਿਆ।
ਅੱਛਾ ਜੀ।
ਵੀ ਉੱਥੇ ਹੋਇਆ ਹੋਰ ਕੁਛ ਆ, ਇੰਦਰਾ ਗਾਂਧੀ ਝੂਠ ਬੋਲਦੀ ਸੀ।
Okay okay.
ਹੁਣ ਜੇ ਇਹ ਭਿੰਡਰਾਂ ਵਾਲੇ ਕੋ ਆ ਕੇ ਆਉਂਦਿਆਂ ਸਾਰ ਅੰਤਰਰਾਸ਼ਟਰੀ ਤੌਰ ਤੇ ਉਹ ਸਾਰੀਆਂ ਗੱਲਾਂ ਖੋਲ ਦਿੰਦਾ।
ਹਾਂਜੀ।
ਹੁਣ ਰਸ਼ੀਆ, ਆਪਣਾ ਅਮਰੀਕਾ ਸੀ, ਫਰਾਂਸ ਸੀ, ਇੰਗਲੈਂਡ ਸੀ, ਜਿਨ੍ਹਾਂ ਜਿਨ੍ਹਾਂ ਨੂੰ ਇੰਦਰਾ ਗਾਂਧੀ ਨੇ ਇਹ ਗਵਾਹੀਆਂ ਦਿੱਤੀਆਂ ਸੀ।
ਹਾਂਜੀ।
ਯੂਐਨਓ ਚ ਵੀ ਗੱਲ ਉੱਠਣੀ ਸੀ ਇਹ ਤਾਂ।
ਹਾਂਜੀ ਹਾਂਜੀ।
ਉਹ ਭੇਦ ਕਿਉਂ ਨਹੀਂ ਖੋਲੇ ਸੁਬੇਗ ਸਿੰਘ ਨੇ ਆ ਕੇ?
ਹਾਂਜੀ, ਬਿਲਕੁਲ।
ਇਨੀ ਸਵਾਲ ਕਿਉਂ ਨਹੀਂ ਪੁੱਛਿਆ ਉਹਨੂੰ ਵੀ ਜੇ ਭਾਈ ਤੂੰ ਵਾਕਿਆ ਹੀ, ਹੁਣ ਕੋਈ ਬੰਦਾ ਆ, ਤੁਸੀਂ ਵੀ ਆ ਇੱਥੇ, ਅਸੀਂ ਨਿਊਜ਼ੀਲੈਂਡ 'ਚ ਆ, ਹੁਣ ਟਾਕਾਨਿਨੀ ਵਾਲੇ ਆ, ਜੇ ਅਸੀਂ ਸਾਡੇ 'ਚੋਂ ਕੋਈ ਬੰਦਾ ਜਾ ਕੇ ਉਹਨਾਂ ਦੇ ਕੋਲ ਜਾਵੇ।
ਹਾਂਜੀ।
ਤੇ ਜਾ ਕੇ ਵੀ ਭਾਈ ਮੈਨੂੰ ਸਿੰਘ ਸਾਹਿਬ, ਮੈਂ ਕਹਾਂ ਵੀ ਮੈਨੂੰ ਕੱਢ ਦਿੱਤਾ ਸਿੰਘ ਸਭਾ ਵਾਲਿਆਂ ਨੇ, ਮੈਂ ਹੁਣ ਤੁਹਾਡੇ ਵਿੱਚ ਰਲਣਾ ਚਾਹੁੰਦਾ, ਮੈਂ ਮਦਦ ਕਰਨੀ ਆ।
ਹਾਂਜੀ।
ਅਗਲੇ ਕਰ ਲੈਣਗੇ ਇਦਾਂ?
ਬਿਲਕੁਲ ਜੀ।
ਆਮ ਬੰਦਾ ਵੀ 20 ਸਵਾਲ ਪੁੱਛਦਾ।
ਬਿਲਕੁਲ ਜੀ।
ਹਨਾ, ਵੀ ਤੁਸੀਂ ਐਡੇ ਵੱਡੇ ਪੱਧਰ ਤੇ, ਉਹ ਐਡਾ ਜਰਨੈਲ ਸੀਗਾ ਮਿਲਟਰੀ ਦਾ, ਉਹਨੇ
ਨਾਲੇ ਮਿਲਟਰੀ ਦਾ, ਹਾਂਜੀ ਸੌਰੀ ਭਾਜੀ, ਜਦੋਂ ਮਿਲਟਰੀ ਦਾ ਜਰਨੈਲ ਗੱਦਾਰੀ ਜੇ ਕਰ ਚੁੱਕਾ, ਉਹ ਆ ਕੇ ਇਹਨਾਂ ਕੋਲ ਇੰਦਰਾ ਗਾਂਧੀ ਬਾਰੇ ਤੇ ਖਿਲਾਰੇ ਪਾ ਸਕਦਾ ਸੀ ਸਪੀਚਾਂ ਦੇ ਦੇ ਕੇ।
ਬਸ ਵੀ ਉੱਥੇ ਅਖੇ ਜੀ ਇਹ ਸਫਾਈ ਪਤਾ ਕੀ ਦਿੰਦੇ ਆ?
ਹਾਂਜੀ।
ਵੀ ਜੀ ਉਹ ਕਹਿੰਦਾ ਵੀ ਨਹੀਂ, ਵੀ ਮੇਰੀ ਇਦਾਂ ਵਫਾਦਾਰੀ ਆ, ਵੀ ਮੈਂ ਉਹ ਗੱਲ ਨਹੀਂ ਕਰ ਸਕਦਾ। ਹਾਏ ਓ ਰੱਬਾ ਭਰਾਵੋ, ਇਹ ਨਹੀਂ ਹੈਗਾ।
ਇੰਦਰਾ ਗਾਂਧੀ ਨਾਲ ਵਫਾਦਾਰੀ ਰਹਿ ਗਈ ਇੱਕ ਦੇਸ਼ ਦੀ ਪ੍ਰਧਾਨ ਮੰਤਰੀ ਨਾਲ ਤੇ ਇੱਕ ਦੇਸ਼ ਨਾਲ ਗੱਦਾਰੀ, ਉਹ ਠੀਕ ਹੈ, ਤੇ ਇੰਦਰਾ ਗਾਂਧੀ ਨਾਲ ਵਫਾਦਾਰੀ। ਇਹਨਾਂ ਨੂੰ ਐਡੇ ਮੂਰਖ ਆ ਵੀ ਇੱਕ ਲੇਡੀ ਨਾਲ ਉਹ ਕਹਿੰਦਾ ਮੇਰੀ ਵਫਾਦਾਰੀ ਹੈਗੀ ਆ ਹਜੇ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨਾਲ, ਪਰ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਜਿਹਦਾ ਦੇਸ਼ ਆ, ਉਹਦੇ ਨਾਲ ਮੇਰੀ ਗੱਦਾਰੀ ਆ। ਇਹੋ ਤੇ ਗੱਲ ਹੈ ਜੀ। ਉਹ ਜਦੋਂ ਉਹ ਗੱਦਾਰੀ ਕਰਕੇ ਆਇਆ, ਉਹ ਤਾਂ ਹਜ਼ਾਰਾਂ ਭੇਤ ਇਹਨਾਂ ਦੇ ਖੋਲ ਸਕਦਾ ਸੀ ਵੀ ਬੰਗਲਾਦੇਸ਼ ਬਣਾਉਣ ਲਈ ਅਸੀਂ ਕੀ ਕੁਝ ਕੀਤਾ ਜਾਂ ਸਰਕਾਰ ਨੇ ਕਿਹੜੀਆਂ ਕਿਹੜੀਆਂ ਚਾਲਾਂ ਖੇਡੀਆਂ। ਇਹ ਚੌੜੇ ਵਰਗੇ ਮਾਰੀ ਜਾਂਦੇ। ਜਾਂ ਮੰਨ ਲਓ ਜਿਹੜੀਆਂ ਏਜੰਸੀਆਂ ਭਾਜੀ ਤੁਹਾਡੇ ਸ਼ੋਅ ਤੇ ਚਲੋ ਸਾਨੂੰ ਪਤਾ ਲੱਗਾ ਵੀ ਜਿੱਦਾਂ ਲਾਲ ਬਹਾਦਰ ਸ਼ਾਸਤਰੀ, ਮਤਲਬ ਕਿ ਜਿੱਦਾਂ ਡੈਥ ਹੋਈ ਰਸ਼ੀਆ 'ਚ ਹੋਈ, ਜਿਹੜੀਆਂ ਏਜੰਸੀਆਂ ਭਾਜੀ ਦੂਜਿਆਂ ਦੇਸ਼ਾਂ ਜਾ ਕੇ ਇਹ ਕਹਿਣ ਦੇ ਵੀ ਇਹ ਖੰਡੇ ਵਰਗੇ ਨੂੰ ਕਤਲ ਕਰਾਤਾ, ਮਤਲਬ ਕੈਨੇਡਾ 'ਚ ਜਿਵੇਂ ਉਹਦਾ ਕਤਲ ਕਰਾਤਾ ਖਾਲਿਸਤਾਨੀ ਦਾ, ਉਹ ਏਜੰਸੀਆਂ ਜਿਹੜਾ ਦੇਸ਼ ਦਾ ਜਰਨਲ ਜਿਹਦੇ ਕੋਲ ਹਜ਼ਾਰਾਂ ਭੇਤ ਆ, ਉਹਦਾ ਕਤਲ ਨਹੀਂ ਕਰਾਉਂਦੀਆਂ।
ਉਹਦੇ ਦੂਜੀ ਗੱਲ ਇਹ ਦੇਖੋ, ਉਹਦੇ ਮੁੰਡੇ, ਉਹਦੇ ਸੁਬੇਗ ਸਿੰਘ ਦੇ ਮੁੰਡੇ 84 ਤੋਂ ਬਾਅਦ ਵੀ ਵੱਡੀਆਂ ਪੋਸਟਾਂ ਤੋਂ ਰਿਟਾਇਰ ਹੋਏ ਆ।
ਹਾਂਜੀ, ਉਹਨਾਂ ਨੂੰ ਅਜੇ ਤੱਕ ਵੀ ਨਹੀਂ ਸੀ ਕੱਢਿਆ, 84 ਤੋਂ ਬਾਅਦ ਵੀ ਉਹਨਾਂ ਨੂੰ ਟੱਚ ਨਹੀਂ ਕੀਤਾ ਉਹਨਾਂ ਨੇ। ਵੀ ਉਹਨਾਂ ਨੂੰ ਏਜੰਸੀਆਂ ਨੂੰ ਇਹ ਨਹੀਂ ਪਤਾ, ਏਜੰਸੀਆਂ ਐਡੀਆਂ ਬੇਵਕੂਫ ਆ ਵੀ ਉਹਨਾਂ ਨੂੰ ਪਤਾ ਵਾ ਵੀ ਜਿਨ੍ਹਾਂ ਜਿਨ੍ਹਾਂ ਮੁੰਡਿਆਂ ਦਾ ਪਿਓ ਦੇਸ਼ ਨਾਲ ਗਦਾਰੀ ਕਰ ਚੁੱਕਾ ਲੱਖਾਂ ਭੇਤ ਲੈ ਕੇ, ਇਹਨੇ ਆਪਦੇ ਮੁੰਡਿਆਂ ਨੂੰ ਕੁਝ ਨਹੀਂ ਦੱਸਿਆ ਹੋਊਗਾ, ਇਹ ਮੁੰਡਿਆਂ ਨਾਲ ਝਗੜਾ ਹੋਊਗਾ। ਇਹ ਏਜੰਸੀਆਂ ਸੋਚ ਕੇ ਬੈਠੀਆਂ ਹੋਣਗੀਆਂ ਵੀ ਇਹ ਸਾਡੇ ਨਾਲ ਇਕੱਲਾ ਨਾਰਾਜ਼ ਹੋਇਆ ਏ, ਇਹਨੇ ਆਪਦੇ ਮੁੰਡਿਆਂ ਨੂੰ ਸਾਡੇ ਕੋਈ ਭੇਤ ਨਹੀਂ ਦੱਸਣੇ।
ਹਾਂ, ਨਾਲੇ ਉਹ ਇਦਾਂ ਵੀ ਚਾਹੁੰਦੀਆਂ ਹੋਣੀਆਂ ਵੀ ਭਲਕੇ ਨੂੰ ਜੇ ਫੇਰ ਸਿੱਖਾਂ ਨੂੰ ਲੋੜ ਪਈ, ਫਿਰ ਮੁੰਡੇ ਵੀ ਜਾ ਕੇ ਉਹਨਾਂ ਦੀ ਮਦਦ ਕਰੂਗੇ ਨਾ ਸਾਡੇ ਵਿਰੁੱਧ।
ਉਹੀ ਤੇ ਗੱਲ। ਤੇ ਚੌੜੇ ਵਰਗੇ ਨੂੰ ਜੇ ਇਹ ਬੰਦਾ ਪੁੱਛ ਲਵੇ ਵੀ ਜੇ ਉਹਦੇ ਦਿਲ 'ਚ ਇੰਨਾ ਧਰਮ ਲਈ ਪਿਆਰ ਜਾਗ ਪਿਆ, ਮੰਨ ਲਓ ਜਰਨਲ ਸ਼ਬੇਗ ਸਿੰਘ ਦੇ ਵਿੱਚ ਧਰਮ ਲਈ ਪਿਆਰ ਜਾਗ ਪਿਆ, ਤੇਰਾ ਸਕਾ ਭਰਾ ਤੇ ਜਲੰਧਰ ਮੌਕੇ ਤੇ ਡਿਊਟੀ ਦੇਣ ਡਿਆ, ਜਿੱਦਣ ਆਰਮੀ ਨੇ ਹਮਲਾ ਕਰ ਹੀ ਦਿੱਤਾ ਹੈ, ਉਦਣ ਹੀ ਹਥਿਆਰ ਸੁੱਟ ਕੇ ਆ ਜਾਂਦਾ, ਬਾਈ ਜੀ ਮੇਰਾ ਭਰਾ ਤਾਂ ਉੱਥੇ ਮਰਨ ਡਿਆ, ਮੈਂ ਚੱਲਿਆ ਛੱਡ ਕੇ ਸਾਰਾ ਕੁਝ।
ਨਹੀਂ ਨਹੀਂ, ਉਹ ਤੁਹਾਨੂੰ ਪਤਾ ਭਿੰਡਰਾਂ ਵਾਲੇ ਦਾ ਭਰਾ ਵੀ ਮਿਲਟਰੀ 'ਚ ਹੀ ਸੀਗਾ।
ਹਾਂਜੀ, ਉਹੀ ਗੱਲ, ਉਹਦੇ ਭਰਾ ਦੀ ਗੱਲ ਹੀ ਕਰਨ ਡਿਆ ਵਾਂ। ਉਹਦਾ ਭਰਾ ਦਾ ਮੈਨੂੰ ਨਾਮ ਹੀ ਯਾਦ ਹੁਣ ਭੁੱਲ ਗਿਆ ਵਾ। ਜਲੰਧਰ ਸੀ ਉਹਦੀ ਸਰਵਿਸ ਮੌਕੇ ਤੇ ਉਸ ਟਾਈਮ ਜਦੋਂ ਮਿਲਟਰੀ ਦਾ ਅਟੈਕ ਹੋਇਆ ਵਾ।